ਡੇਮੁਲ ਪਿੰਡ। ਸਵੇਰ ਦੀ ਇੱਥੇ ਹੌਲੀ ਹੌਲੀ ਥੋੜ੍ਹੀ ਥੋੜ੍ਹੀ ਬਰਫ਼ ਪਈ ਜਾਂਦੀ ਆ। ਆ ਸਕਰੀਨ ਦੇ ਵਿੱਚ ਜਿਹੜੇ ਤੁਹਾਨੂੰ ਮਾੜੇ ਮਾੜੇ ਫੰਬੇ ਜਿਹੇ ਦਿਸਦੇ ਆ ਨਾ, ਇਹ ਬਰਫ਼ ਦੇ ਹੀ ਆ। ਸਾਹਮਣੇ ਪਹਾੜ ਤੇ ਪੂਰਾ ਮੌਸਮ ਖਰਾਬ ਹੋ ਗਿਆ। ਹੁਣ ਆਪਾਂ ਇੱਧਰ ਉਹਨਾਂ ਦੇ ਖੇਤਾਂ ਵੱਲ ਚੱਲ ਕੇ ਆਉਣੇ ਆ। 10 ਵੱਜ ਗਏ ਸਵੇਰ ਦੇ। ਮੈਂ ਉਹ ਥੱਲਿਓਂ ਚੱਲ ਕੇ ਆਇਆ ਤਾਂ ਉਹਨੂੰ ਸਾਹ ਬਹੁਤ ਚੜ੍ਹਦਾ, ਕਿਉਂਕਿ ਆਪਾਂ ਕਾਫੀ ਉਚਾਈ ਤੇ ਆ। ਇਸ ਵੇਲੇ ਨੂੰ ਸਾਰਾ ਪਿੰਡ ਖਾਲੀ ਹੋ ਜਾਂਦਾ, ਬੰਦੇ ਜਾ ਵੜਦੇ ਸ਼ਹਿਰਾਂ ਦੇ ਵਿੱਚ ਤੇ ਇਹਨਾਂ ਦੀ ਬੁੜੀਆਂ ਜਾ ਵੜਦੀਆਂ ਖੇਤਾਂ ਦੇ ਵਿੱਚ ਕੰਮ ਕਰਨ ਦੇ ਲਈ। ਇੱਥੇ ਮਟਰ ਬੀਜੇ ਹੋਏ ਆ ਤੇ ਮਟਰ ਦੇ ਉੱਪਰ ਇਹ ਪਰਾਲੀ ਪਾਈ ਜਾਂਦੀਆਂ ਨੇ। ਸ਼ਾਇਦ ਇਹ ਬਰਫ਼ ਤੋਂ ਬਚਾਉਣ ਦੀ ਖਾਤਰ ਪਾ ਰਹੀਆਂ ਮੈਨੂੰ ਲੱਗਦਾ। ਹਲਕੀ ਹਲਕੀ ਬਰਫ਼ ਡਿੱਗੀ ਜਾਂਦੀ ਹੈ ਸਵੇਰ ਦੀ। ਇਹ ਭੈਣ ਆਪਾਂ ਜਿਹਨਾਂ ਦੇ ਘਰੇ ਰੁਕੇ ਸੀਗੇ ਹੋਮ ਸਟੇ ਦੇ ਵਿੱਚ, ਇਹ ਜੌਂ ਬੀਜੇ ਹੋਏ ਆ ਇੱਥੇ ਇਹਨਾਂ ਨੇ। ਜੇ ਆਪਣੇ ਜੌਂ ਬੀਜੇ ਹੈ ਨਾ, ਤੇ ਸਾਰੇ ਖੇਤਾਂ ਦੇ ਵਿੱਚ ਘਾਹ ਖਿਲਾਰੀ ਜਾਂਦੀਆਂ ਨੇ। घास किसके लिए खिलार रही हैं आप इसमें? घास का क्या फायदा होता है?
ऐसे पानी देने से पहले जो ऐसे डालना पड़ता है ना।
ਪਾਣੀ ਦੇਣ ਤੋਂ ਪਹਿਲਾਂ ਘਾਹ ਇਹਦਾ ਖਿਲਾਰਨਾ ਪੈਂਦਾ। इसका फायदा क्या होता है? पानी बाहर नहीं जाता फिर?
हाँ, बाहर नहीं जाता पानी, वो ऐसे देखते हैं ना।
माता के पास माने है। ਮਾਤਾ ਹੱਥ ਦੇ ਵਿੱਚ ਮਾਨੇ ਫੜੀ ਫਿਰਦੀ ਆ, ਉਹ ਘੁਮਾ ਰਹੀ ਹੈ ਮਾਨੇ ਨੂੰ। ਓਮ ਮਾਨੇ ਪਦਮੇ ਹੂ ਦਾ ਜਾਪ ਕਰ ਰਹੀ ਮਾਤਾ। ਓਮ ਮਾਨੇ ਪਦਮੇ ਹੂ ਦਾ ਜਾਪ ਕਰ ਰਹੀ ਹੈ ਮਾਤਾ ਜੀ। ਇੱਕ ਹੱਥ ਵਿੱਚ ਮਾਲਾ, ਇੱਕ ਹੱਥ ਦੇ ਵਿੱਚ ਮਾਨੇ। ਇਹ ਖੇਤ ਨੇ ਸਾਰੇ ਇਹਨਾਂ ਦੇ। ਅਵੇ ਇਸ ਖੇਤ ਦੇ ਵਿੱਚ ਸਾਰੇ ਦੇ ਵਿੱਚ ਘਾਹ ਖਿਲਾਰਤਾ ਪਹਿਲਾਂ ਸੁੱਕਾ, ਫਿਰ ਪਾਣੀ ਲਾਇਆ ਉੱਪਰੋਂ। ਇੱਥੇ ਜੌਂ ਬੀਜੇ ਹੋਏ ਆ ਸਾਰੇ।
ਇੱਧਰ ਤਾਂ ਜੌਂ ਬੀਜੇ ਆ ਤੇ ਇੱਥੇ ਮਟਰ ਬੀਜੇ ਹੋਏ ਆ। ਮਟਰ ਦਾ ਖੇਤ ਆ ਸਾਰਾ। जी, आपका खेत है जी?
हाँ, इनका है।
ਇੱਥੇ ਪਾਣੀ ਲਾਈ ਜਾਂਦੇ ਆ। ये पानी उधर से आ रहा है। ਤਾਂ ਉੱਪਰ ਪੈਪ, ਉੱਪਰ ਤੋਂ ਨਾ ਆਹ ਪੈਪ ਪਾਈ ਹੋਈ ਹੈ, ਤਾਂ ਤੋਂ ਪਾਣੀ ਆਈ ਜਾਂਦਾ ਇਹਦੇ ਵਿੱਚ ਦੀ, ਇਹਦੇ ਨਾਲ ਦੀ ਆ ਕੇ ਇੱਧਰ ਦੀ। ਜਿਵੇਂ ਆਪਣੇ ਜਵਾਕ ਕੱਸੀ ਗੇਰ ਖੇਡਦੇ ਹੁੰਦੇ ਆ, ਉਵੇਂ ਖੇਤੀ ਕਰਦੇ ਆ ਇਹ। ਇੱਧਰ ਇਹ ਵੀ ਮਾਤਾ ਨੇ ਪਾਣੀ ਵੱਢ ਲਿਆਂਦਾ ਵੀ ਤਾਂ ਤੋਂ। ਇਹ ਚੱਲਿਆ। ਆਹ ਵਾਲੇ ਜਿਹੜੇ ਇੱਧਰਲੇ ਆਹ ਆਪਣੇ ਸਾਹਮਣੇ ਸਕਰੀਨ 'ਚ ਦਿਸੀ ਜਾਂਦੇ ਆ ਮਟਰ, ਇਹ ਇੱਕ ਘਰ ਦੇ ਨੇ ਇੰਨੇ ਕੁ। ਉਹ ਪਰੇ ਜਿਹੜੇ ਹਰਿਆਲੀ ਵਾਲੇ ਆ, ਉਹ ਹੋਰ ਘਰ ਦੇ ਨੇ। ਆਹ ਰਕਬਾ ਇੱਕ ਘਰ ਦਾ ਅਲੱਗ ਆ ਇੱਧਰ। अंदर कौन है?
अंदर तो जो है ना, यहाँ बूढ़ी बूढ़ी है, चलो।
तो कोई बात नहीं, बुड्ढा तो फिर क्या हुआ?
<laughs> क्या हो गया? अच्छा नहीं होता है।
सारा अंदर कहाँ से, किस तरफ से है दरवाजा?
सारा दुनिया में फसल ज्यादा है।
आप बुड्ढे नहीं हैं अभी तक माता जी, मैं तो आपकी उम्र का तो हूँ मैं भी। मेरी उम्र भी तो आप जितनी है।
ओ, ये सब कहाँ होता है?
ਅੱਛਾ।
ये शूटिंग है ना।
ਇਹ ਲੱਗੇ ਹੋਏ ਆ ਗੀਜ਼ਰ ਸੋਲਰ ਸਿਸਟਮ ਵਾਲੇ। ਇਹ ਇਹਨਾਂ ਦਾ ਮੋਟਰ ਵਾਲਾ ਕਮਰਾ ਮੈਨੂੰ ਲੱਗਦਾ। ਇਹਦੇ ਅੰਦਰ ਇੱਥੇ ਵੀ ਸਬਜ਼ੀ ਬੀਜੀ ਹੋਈ ਆ। ਇਹ ਘਰ ਨਹੀਂ ਇਹਨਾਂ ਦਾ, ਗ੍ਰੀਨ ਹਾਊਸ ਆ। ਇਹਦੇ 'ਚ ਕਹਿੰਦੇ ਵੀ ਗਰਮੀ ਹੁੰਦੀ ਆ, ਠੰਡ ਦੇ ਦਿਨਾਂ ਦੇ ਵਿੱਚ ਆ ਕੇ ਇੱਥੇ ਆਪਦੇ ਲੀੜੇ ਕੱਪੜਾ ਧੋਂਦੇ ਆ, ਨਹਾਉਂਦੇ ਧੋਂਦੇ ਆ ਇਹ। ਵਾਹਵਾ ਖਿਲਾਰਾ ਪਾਈ ਬੈਠੇ ਆ ਵੀ ਪਾਣੀ ਦਾ। ਓਏ।
ਇਹ ਗ੍ਰੀਨ ਹਾਊਸ ਆ ਜਿਹੜਾ ਆਪਾਂ ਹੁਣ ਅੰਦਰੋਂ ਦੇਖ ਕੇ ਆਏ ਆ। ਉੱਪਰ ਇਹਦੇ ਆਹ ਪਲਾਸਟਿਕ ਦੀ ਚਾਦਰਾਂ ਪਾਈਆਂ ਹੋਈਆਂ, ਜਿਹਦੇ ਕਰਕੇ ਨਾ ਇਹਦੇ ਅੰਦਰ ਗਰਮੀ ਰਹਿੰਦੀ ਆ। ਅੰਦਰ ਮਾੜੀ ਮੋਟੀ ਥੋੜ੍ਹੀ ਬਹੁਤੀ ਸਬਜ਼ੀ ਹੋ ਜਾਂਦੀ ਆ। ਤੇ ਜਦੋਂ ਬਾਹਰ ਸਰਦੀ ਜ਼ਿਆਦਾ ਹੁੰਦੀ ਆ, ਫਿਰ ਅੰਦਰ ਆਪਦਾ ਨਹਾਉਣ ਧੋਣ, ਕੱਪੜੇ ਧੋਣ ਦਾ ਪ੍ਰਬੰਧ ਸਾਰਾ ਕੁਛ ਇਹਨਾਂ ਨੇ ਅੰਦਰ ਹੀ ਕੀਤਾ ਹੋਇਆ। ਇਹ ਪ੍ਰਾਈਵੇਟ ਕਿਸੇ ਇੱਕ ਘਰ ਦੀ ਪ੍ਰਾਪਰਟੀ ਆ। ਇਹਨਾਂ ਦਾ ਆਪਣਾ ਘਰ ਪਿੰਡ ਦੇ ਥੱਲੇ ਆ। ਇੱਥੇ ਇਹਨਾਂ ਨੇ ਖੇਤ ਦੇ ਵਿੱਚ ਇਹ ਗ੍ਰੀਨ ਹਾਊਸ ਬਣਾਇਆ ਹੋਇਆ।
कैसा है हम लोगों का इसमें?
बहुत अच्छा है।
अच्छा कहाँ होता है?
ਮਾਤਾ ਕਹਿੰਦੀ ਮੇਰੀ ਉਮਰ ਵੱਡੀ ਆ, ਸਾਰੇ ਮੁਲਕ ਨੇ ਤੁਹਾਡੀ ਵੀਡੀਓ ਦੇਖਣੀ ਆ, ਮੇਰਾ ਬੁੱਢੀ ਦਾ ਮੂੰਹ ਦੇਖ ਲੈਣਗੇ। क्या बात है।
मैं लोगों का अच्छा नहीं है, बूढ़े लोगों ये सब काम कर तो नहीं है, हम लोगों कमजोर वाला है ना।
ਹੁਣ ਆਪਾਂ ਇੱਥੋਂ ਚੱਲਦੇ ਆਂ ਹਿੱਕਮ ਵੱਲ। ਹਿੱਕਮ ਭਾਰਤ ਦਾ ਸਭ ਤੋਂ ਉੱਚਾ ਪਿੰਡ ਆ। ਇੱਧਰਲੇ ਸਾਰੇ ਪਿੰਡਾਂ ਦੇ ਵਿੱਚ ਇਹੋ ਜਿਹੇ ਘਰ ਹੁੰਦੇ ਨੇ ਤੇ ਇਹੋ ਜਿਹਾ ਰੰਗ ਕੀਤਾ ਹੁੰਦਾ, ਚਿੱਟਾ ਰੰਗ। ਉੱਪਰ ਇਹ ਘਾਹ ਰੱਖ ਦਿੰਦੇ ਆ ਤੇ ਇਹਨਾਂ ਕੋਲੇ ਡੀਜ਼ਲ ਤੇ ਚੱਲਣ ਵਾਲੇ ਕਟਰ ਜਿਹੇ ਹੈਗੇ ਆ, ਉਹਨਾਂ ਨਾਲ ਘਾਹ ਵੱਢ ਵੱਢ ਕੇ ਫਿਰ ਇਹ ਪਸ਼ੂਆਂ ਨੂੰ ਪਾਉਂਦੇ ਆ। ਆਹ ਘਾਹ ਦੇਖੀਏ, ਬਾਹਰੋਂ ਦੇਖ ਕੇ ਲੱਗਦਾ ਵੀ ਇਹ ਸੁੱਕ ਗਿਆ, ਪਰ ਅੰਦਰੋਂ ਇਹ ਸਾਰਾ ਹਰਾ ਪਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਲੌਗ ਦੇਖਣ ਵਾਲਿਆਂ ਨੂੰ। ਇਸ ਟਾਈਮ ਮੈਂ ਫਿਰਦਾ ਹੁਣ ਡੇਮੁਲ ਪਿੰਡ, himachal ਪ੍ਰਦੇਸ਼ ਦਾ, ਕਾਜੇ ਦੇ ਆਪਾਂ ਨੇੜੇ ਜਿਹੇ ਹੀ ਆ। ਤੇ ਡੇਮੁਲ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਹਿੱਕਮ। ਹਿੱਕਮ ਤੋਂ ਬਾਅਦ ਉੱਥੇ ਨੇੜੇ ਹੈਗਾ ਜਿਵੇਂ ਲਾਂਗਜਾ ਪਿੰਡ ਹੈਗਾ, ਹੋਰ ਕਈ ਪਿੰਡ ਹੈਗੇ ਨੇ। ਭਾਰਤ ਦਾ ਸਭ ਤੋਂ ਉੱਚਾ ਪਿੰਡ, ਭਾਰਤ ਦਾ ਸਭ ਤੋਂ ਉੱਚਾ ਡਾਕਖਾਨਾ, ਭਾਰਤ ਦਾ ਸਭ ਤੋਂ ਉੱਚਾ ਪੁਲ, ਮਤਲਬ ਇਹੋ ਜਿਹੀਆਂ ਚੀਜ਼ਾਂ ਇੱਧਰ ਹੈਗੀਆਂ ਨੇ, ਉਹ ਦੇਖਾਂਗੇ ਸਾਰੀਆਂ ਆਪਾਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਸਾਰੇ ਜਣੇ, ਤੁਹਾਡਾ ਬਹੁਤ ਬਹੁਤ ਧੰਨਵਾਦ। 19 ਮਈ ਅੱਜ 2025। ਇੱਧਰਲੇ ਪਾਸੇ ਸਾਰਾ ਕੁਝ ਉੱਚਾ ਹੀ ਉੱਚਾ, ਕਿਉਂਕਿ ਆਪਾਂ ਹਿਮਾਲਿਆ ਤੇ ਫਿਰਦੇ ਹਾਂ ਤੇ ਹਿਮਾਲਿਆ ਪਰਬਤ ਲੜੀ ਤੇ ਜਿਹੜੀਆਂ ਚੀਜ਼ਾਂ ਬਣੀਆਂ ਹੋਈਆਂ ਨੇ। ਹਿਮਾਲਿਆ ਇੱਧਰਲੇ ਪਾਸੇ ਵਾਲਾ ਭਾਰਤ ਦਾ ਸਭ ਤੋਂ ਉੱਚਾ ਪਾਸਾ, ਤਾਂ ਕਰਕੇ ਇੱਥੇ ਜਿਹੜਾ ਪਿੰਡ ਵਸਿਆ ਹੋਇਆ, ਜਾਂ ਕੋਈ ਡਾਕਖਾਨਾ ਜਾਂ ਕੋਈ ਕੈਫੇ ਆ ਜਾਂ ਕੋਈ ਪੁਲ ਬਣਿਆ ਹੋਇਆ, ਉੱਥੇ ਲਿਖ ਕੇ ਲਾਇਆ ਹੋਇਆ ਕਿ ਜੀ ਭਾਰਤ ਦੇ ਸਭ ਤੋਂ ਉੱਚੇ ਪੁਲ ਨੇ, ਪਿੰਡ ਨੇ, ਡਾਕਖਾਨੇ ਨੇ। ਇੱਧਰਲਾ ਪਾਸਾ ਭਾਰਤ ਦਾ ਉੱਚਾ ਤੇ ਸਾਊਥ ਵਾਲਾ ਪਾਸਾ ਭਾਰਤ ਦਾ ਨੀਵਾਂ, ਕਿਉਂਕਿ ਉਹ ਸਮੁੰਦਰ ਦੇ ਨਾਲ ਆ ਗਿਆ ਜਮਾਂ। हाँ जी, हाँ, ऊपर से आए हैं, खेत देख के आए हैं। हाँ, अब नीचे जा रहे हैं।
कहाँ?
हिक्कम। कॉमिक।
कॉमिक।
हाँ, ठीक है बाबा जी।
ठीक।
नमस्ते। कॉमिक, हिक्कम, लांगजा।
ਇਹ ਖੜ੍ਹਾ ਆਪਣਾ ਮੋਟਰਸਾਈਕਲ ਜੀ। ਹੁਣ ਆਪਾਂ ਇੱਥੋਂ ਚੱਲਦੇ ਹਾਂ ਥੱਲੇ ਵੱਲ ਨੂੰ। 18 ਕਿਲੋਮੀਟਰ ਬਾਅਦ ਆਪਾਂ ਸਾਈਡ ਤੇ ਆਏ ਸੀਗੇ ਮੇਨ ਹਾਈਵੇ ਤੋਂ, ਹੁਣ ਉੱਧਰ ਹੀ ਫਿਰ ਚੱਲਦੇ ਹਾਂ। ਆਹ ਇੱਧਰ ਜੌਂ ਬੀਜੇ ਆ ਸਾਰੇ। ਖੇਤਾਂ ਦੇ ਵਿੱਚ ਆਪਾਂ ਜਿੱਥੇ ਵੀ ਨਿਗਾਹ ਮਾਰੀਏ, ਸਾਰਾ ਕੰਮ ਬੁੜੀਆਂ ਕਰਦੀਆਂ ਨੇ। ਬੰਦੇ ਜਾਂ ਤਾਂ ਸ਼ਹਿਰ ਚਲੇ ਗਏ ਜਾਂ ਉੱਪਰ ਪਹਾੜਾਂ ਤੇ ਚਲੇ ਗਏ। ਬੰਦੇ ਇਹਨਾਂ ਦੇ ਗਾਵਾਂ ਲੈ ਜਾਂਦੇ ਚਰਾਉਣ ਵਾਸਤੇ। ਉਹ ਸਾਹਮਣੇ ਗਾਂ ਵੀ ਦਿਸ ਗਈ ਆਪਾਂ ਨੂੰ। ਸਵੇਰੇ ਬੰਦੇ ਗਾਵਾਂ ਲੈ ਜਾਂਦੇ ਆ ਤੇ ਆਥਣੇ ਮੋੜ ਕੇ ਲਿਆਉਂਦੇ ਆ। ਮਗਰੋਂ ਘਰ ਦਾ ਕੰਮ ਕਰਕੇ ਸਵੇਰੇ ਬੁੜੀਆਂ ਫਿਰ ਸਾਰਾ ਦਿਨ ਖੇਤਾਂ 'ਚ ਰਹਿੰਦੀਆਂ। ਇੱਥੋਂ ਦਿਸਦਾ ਛੋਟਾ ਜਿਹਾ ਆਪਾਂ ਨੂੰ ਪਿੰਡ ਡੇਮੁਲ। ਤੇ ਆਪਾਂ ਇੱਧਰ ਜਾ ਕੇ ਦੇਖਦੇ ਹਾਂ ਮਗਰ ਇੱਧਰ ਕੀ ਕੁਛ ਆ। ਡੇਮੁਲ, ਇਹ ਡੇਮੁਲ ਪਿੰਡ, ਥੱਲੇ ਡੇਮੁਲ ਪਿੰਡ ਦੇ ਖੇਤ ਨੇ ਸਾਰੇ। ਕੁਛ ਖੇਤ ਤਾਂ ਪਿੰਡ ਦੇ ਥੱਲੇਲੇ ਪਾਸੇ ਨੇ, ਕੁਛ ਖੇਤ ਜਿਹੜੇ ਆਪਾਂ ਨੂੰ ਮਗਰ ਉੱਚੀਆਂ ਪਹਾੜੀਆਂ ਦਿਸਦੀਆਂ ਨੇ, ਇੱਥੇ ਵੀ ਇਹਨਾਂ ਦੇ ਖੇਤ ਹੀ ਆ ਸਾਰੇ। ਬਿਲਕੁਲ ਤਾਂਹ ਤੱਕ ਖੇਤ ਨੇ, ਉੱਪਰ ਤੱਕ। ਇੱਥੋਂ ਇਹ ਪਿੰਡ ਦਾ ਵਿਊ ਬਣਦਾ ਸੋਹਣਾ। ਇੱਕ ਆਹ ਕੱਚਾ ਰਸਤਾ ਜਾਂਦਾ ਇੱਥੇ ਨਾਲ ਨਾਲ, ਇਹ ਵੀ ਸ਼ਾਇਦ ਇੱਧਰ ਕੋਈ ਪਿੰਡ ਹੀ ਹੋਊਗਾ, ਮੈਨੂੰ ਲੱਗਦਾ ਉੱਧਰ ਜਾਂਦਾ ਪਿਆ। ਇਸ ਪਹਾੜ ਦੇ ਮਗਰ ਕੋਈ ਨਾ ਕੋਈ ਪਿੰਡ ਹੋਊਗਾ। ਇਸ ਪਿੰਡ ਦੇ ਵਿੱਚ ਦੀ ਮਗਰਲੇ ਪਾਸੇ ਦੀ ਇੱਕ ਲਿੰਕ ਰੋਡ ਜਾਂਦੀ ਆ, ਜਿਹੜੀ ਕੌਮਿਕ ਤੇ ਲਾਂਗਜਾ ਨੂੰ ਜਾਂਦੀ ਆ। ਪਰ ਉਹ ਆਹ ਹੁਣ ਬੰਦ ਆ, ਪੱਥਰ ਪੁੱਥਰ ਡਿੱਗੇ ਪਏ ਆ ਉੱਥੇ। ਪੈਦਲ ਤਾਂ ਜਾ ਸਕਦੇ ਆ ਆਪਾਂ, ਪਰ ਕਿਸੇ ਵਹੀਕਲ ਤੇ ਨਹੀਂ ਜਾ ਸਕਦੇ ਗੇ। ਹੁਣ ਆਪਾਂ ਨੂੰ ਇੱਥੋਂ ਪਹਿਲਾਂ ਜਾਣਾ ਪਊਗਾ ਹਾਈਵੇ ਤੇ। ਹਾਈਵੇ ਤੋਂ ਆਪਾਂ ਜਾਵਾਂਗੇ ਕਾਜਾ, ਕਾਜਾ ਤੋਂ ਫਿਰ ਆਪਾਂ ਉਹਨਾਂ ਪਿੰਡਾਂ ਵੱਲ ਜਾਵਾਂਗੇ। ਕੌਮਿਕ, ਹਿੱਕਮ, ਲਾਂਗਜਾ, ਚਿਚਮ, ਕਿੱਬਰ, ਇੰਨੇ ਪਿੰਡ ਪਏ ਆਪਣੇ ਜਾਣ ਵਾਲੇ। ਆ ਇਸ ਪਹਾੜੀ ਦਾ ਸਿਖਰ ਆ ਗਿਆ। ਆਪਾਂ ਹੁਣ ਜਮਾਂ ਟੌਪ ਤੇ ਖੜ੍ਹੇ ਆ। ਡੇਮੁਲ ਵੀ ਇਦੂੰ ਨੀਵਾਂ, ਅਗਲੇ ਪਾਸੇ ਤਾਂ ਆਪਾਂ ਨੀਵਾਂ ਜਾਣਾ ਹੀ ਜਾਣਾ। ਇੱਕ ਤਰ੍ਹਾਂ ਨਾਲ ਇਹ ਪਾਸ ਆ, ਜਿੱਥੇ ਪਹਾੜੀ ਦੀ ਟੀਸੀ ਹੁੰਦੀ ਆ, ਸਿਖਰ ਹੁੰਦੀ ਆ ਪਹਾੜੀ ਦੀ, ਉੱਥੇ ਇਹਨਾਂ ਦਾ ਇੱਦਾਂ ਦਾ ਮੰਦਿਰ ਬਣਿਆ ਹੁੰਦਾ ਬੋਧੀ। ਹੁਣ ਆਪਣੇ ਇੱਥੇ ਦੋਨੇ ਪਾਸੇ ਢਲਾਣ ਆ, ਆਪਾਂ ਸੈਂਟਰ 'ਚ ਖੜ੍ਹੇ ਆ ਜਮਾਂ। ਕੱਲ੍ਹ ਵਾਲੇ ਵਲੌਗ ਵਿੱਚ ਵੀ ਦੇਖਿਆ ਹੀ ਹੋਣਾ, ਆਪਾਂ ਇਸੇ ਰਾਹ ਦੀ ਆਏ ਸੀਗੇ, ਉੱਥੇ ਦੀ ਵਾਪਸ ਆਏ।
ਸਵੇਰ ਦੇ ਆਏ ਹੋਏ ਨੇ ਪਿੰਡ ਦੇ ਲੋਕ ਗਾਵਾਂ ਲੈ ਕੇ। ਆਹ ਫਿਰਦੀਆਂ ਗਾਵਾਂ ਚਰਦੀਆਂ ਥੱਲੇ। ਇੱਥੇ ਵਿਰਲੇ ਵਿਰਲੇ ਥਾਵਾਂ ਤੇ ਘਾਹ, ਬਾਕੀ ਸਾਰੇ ਸੁੱਕੇ ਖੁਸ਼ਕ ਪਹਾੜ ਨੇ। ਹੁਣ ਇਹ ਆਥਣੇ ਗਾਵਾਂ ਨੂੰ ਘਰੇ ਲੈ ਕੇ ਜਾਣਗੇ ਤੇ ਜਿਹੜੇ ਗਾਵਾਂ ਦੇ ਨਾਲ ਆਏ ਹੋਏ ਆ ਚੋਬਰ, ਉਹ ਇਹਨਾਂ ਰਾਹਾਂ ਤੇ ਬੈਠੇ ਆ। ਫੋਨ 'ਚ ਤਾਂ ਸ਼ਾਇਦ ਨਹੀਂ ਦਿਸਦੇਗੇ, ਪਰ ਉਹ ਚਾਹ ਪਾਣੀ ਆਪਣਾ ਨਾਲ ਲਿਆਏ ਆ ਤੇ ਬੈਠੇ ਆ ਉੱਪਰ ਆਰਾਮ ਨਾਲ। ਤੇ ਆਪਾਂ ਹੁਣ ਵਿੱਚ ਦੀ ਲੰਘਾਂਗੇ ਸ਼ਾਇਦ, ਉਹ ਉੱਥੇ ਵੀ ਗਾਵਾਂ ਚਰੀ ਜਾਂਦੀਆਂ ਨੇ ਸਾਹਮਣੇ, ਇੱਥੇ ਜੇ ਵੀ ਆਵੇ। ਆਪਾਂ ਜਮਾਂ ਥੱਲੇ ਜਾਣਾ, ਸਪੀਤੀ ਨਦੀ ਦੇ ਜਮਾਂ ਬਰਾਬਰ। 15 ਕਿਲੋਮੀਟਰ ਵਾਟ ਰਹਿ ਗਈ ਆਪਣੀ। ਜਿਹੜਾ ਸਾਹਮਣੇ ਆ ਸਪੀਤੀ ਦੇ ਨਾਲ ਰੋਡ ਦਿਸੀ ਜਾਂਦਾ, ਇੱਥੇ ਜਾਣਾ ਆਪਾਂ। ਇੱਥੋਂ ਛੱਡਿਆ ਸੀ ਆਪਾਂ ਮੇਨ ਰੋਡ। ਆਹ ਆ ਗਿਆ ਸਾਹਮਣੇ 505 ਕਾਜ਼ਾ ਮਨਾਲੀ ਵਾਲਾ ਹਾਈਵੇ। ਪਿੰਡ ਦਾ ਨਾਮ ਹੈਗਾ ਇਹਦਾ ਲਿਦੰਗ ਤੇ ਆਪਾਂ ਗਏ ਸੀਗੇ ਡੇਮੁਲ। ਇਹਨਾਂ ਪਹਾੜਾਂ ਦੇ ਮਗਰੋਂ ਆਏ ਆ ਆਪਾਂ। ਇਹ ਲਿਦੰਗ ਪਿੰਡ ਦੇ ਵਿੱਚ ਇੱਥੇ ਸਾਡਾ ਦੋਸਤ ਹੈ ਇੱਕ, ਅਸੀਂ ਸਾਈਕਲਾਂ ਵੇਲੇ ਆਏ ਉਦੋਂ ਵੀ ਰੁਕੇ ਸੀਗੇ, ਹੁਣ ਵੀ ਰੁਕਦੇ ਹੁੰਦੇ ਆ। ਇਹ ਮਕੈਨਿਕ ਆ ਕਾਰਾਂ ਦਾ, ਨਾ ਇਹਨੂੰ ਸੁਣਦਾ ਤੇ ਨਾ ਇਹ ਬੋਲ ਸਕਦਾ। ਇਹਨੂੰ ਸਾਰੀ ਗੱਲ ਇਸ਼ਾਰਿਆਂ ਨਾਲ ਹੀ ਸਮਝਾਉਣੀ ਪੈਂਦੀ ਆ। ਮਕੈਨਿਕ ਬਹੁਤ ਵਧੀਆ ਇਹ।
ਲੇਦਾਂਗ ਪਿੰਡ ਤੋਂ ਹੁਣ ਆਪਾਂ ਚੱਲਦੇ ਹਾਂ ਕਾਜਾ ਵੱਲ। 12 ਵੱਜ ਗਏ ਦੁਪਹਿਰ ਦੇ। ਕਾਜਾ ਸ਼ਹਿਰ ਰਹਿ ਗਿਆ ਆਪਣੇ ਤੋਂ 8 ਕਿਲੋਮੀਟਰ ਵਾਟ ਦੂਰ। ਸਪੀਤੀ ਦੇ ਕੰਢੇ ਤੇ ਇੱਧਰ ਟੈਂਟ ਲੱਗੇ ਹੋਏ ਆ ਰੁਕਣ ਦੇ ਲਈ। ਨਾਈਟ ਸਟੇ ਦਾ ਪ੍ਰੋਗਰਾਮ ਆ ਸਾਰਾ ਇਹ। ਇੱਥੋਂ ਸ਼ੁਰੂ ਹੋ ਜਾਂਦੀਆਂ ਰਿਹਾਇਸ਼ਾਂ ਜੇ ਤੁਸੀਂ ਰੁਕਣਾ ਤਾਂ। ਤੇ ਆਹ ਸਪੀਤੀ ਦੇ ਕਮਾਲ ਦੇ ਪਹਾੜ ਨੇ। ਇਹਨਾਂ ਪਹਾੜਾਂ ਦੀ ਵਿਲੱਖਣਤਾ ਇਹ ਆ ਕਿ ਜਿਹੜੀ ਚੀਜ਼ ਕਰਕੇ ਆਪਾਂ ਇਹਨੂੰ ਦੇਖਦੇ ਹਾਂ, ਪਤਾ ਨਹੀਂ ਹੁਣ ਮੈਨੂੰ ਕੈਮਰੇ 'ਚ ਸਹੀ ਆਉਣਗੇ ਕਿ ਨਹੀਂ ਇਹ। ਜਿਵੇਂ ਆਹ ਉੱਪਰ ਇੱਕ ਪੱਥਰ ਚਿਣਿਆ ਹੋਇਆ ਇਹਦੇ, ਇਹ ਬਹੁਤ ਸਾਲਾਂ ਦਾ ਐਂ ਖੜਾ। ਇਹਦੇ ਵਿੱਚ ਇੱਥੇ ਹੋਰ ਵੀ ਹੈਗੇ ਨੇ ਐਂ। ਇਹ ਇੱਕ ਸ਼ਾਇਦ ਆ ਮੈਨੂੰ ਲੱਗਦਾ, ਹਾਂ। ਹੁਣ ਆਪਾਂ ਇੱਕ ਵਾਰ ਜਾਣਾ ਹੈਗਾ ਹੋਟਲ ਡੇਜੌਰ ਰੈਸਟੋਰੈਂਟ, ਬਹੁਤ ਵਧੀਆ। ਲੰਘ ਜੂ ਭਰਾਵਾ।
ਆ ਆ ਗਈ ਇਹਨਾਂ ਦੀ ਮੋਨੈਸਟਰੀ। ਲੰਘ ਜੋ ਭਰਾਵਾ, ਲੰਘ ਜੋ, ਲੰਘ ਜੋ ਬਾਈ, ਲੰਘ ਜੋ। ਕਾਜਾ ਇੱਕ ਛੋਟਾ ਜਿਹਾ ਸ਼ਹਿਰ ਆ, ਪਰ ਪੈਟਰੋਲ ਪੰਪ ਪੂਹ ਲੰਘਣ ਤੋਂ ਬਾਅਦ ਕਾਜਾ 'ਚ ਹੀ ਆਉਂਦਾ, ਹੋਰ ਕਿਤੇ ਵੀ ਪੈਟਰੋਲ ਨਹੀਂ ਮਿਲਦਾ ਹੈਗਾ। ਬੋਤਲਾਂ 'ਚ ਤਾਂ ਮਿਲਦਾ ਸੀ ਪਰ ਪੰਪ ਨਹੀਂ ਹੈਗਾ।
Turn left onto National Highway 505, then turn left. Turn left, then turn left.
ਇੱਥੋਂ ਜੀ ਮੁੜ ਕੇ ਸੀ
Turn left, then your destination will be on the right.
ਯਾਰ, ਅਸੀਂ ਸਹੀ ਪਹੁੰਚ ਗਏ।
Your destination is on the right.
ਹੁਣ ਆਪਾਂ ਚੱਲਦੇ ਹਾਂ
Head southwest, then turn left. Turn left, then turn right.
ਇੱਥੇ ਜੇ ਆਪਾਂ ਭਰਨਾ ਹੈਗਾ ਪੁਲਿਸ ਸਟੇਸ਼ਨ, ਤੇ ਮੈਨੂੰ ਲੱਗਦਾ ਆਪਾਂ ਗਲਤ ਗਲੀ 'ਚ ਲੱਗੇ। ਇਹ ਘਰ ਆ ਗਿਆ ਕਿਸੇ ਦਾ, ਇੱਧਰ ਨਿਕਲਦੀ ਹੈ ਗਲੀ।
Head southeast, then turn left. Turn left, then slight right.
Post office ਤੇ ਪੁਲਿਸ ਸਟੇਸ਼ਨ ਹੁਣ ਦੋ ਟਿਕਾਣੇ ਪੈਣੇ।
Head southwest, then turn left. Turn left, then turn right. Turn right.
Sir, police station कहाँ पर है? Police station
police station सीधा।
सीधा।
In 200 meters, head southwest, then turn left.
यहाँ लगा दें bike. Snow salad home stay.
ठीक है भाई जी, ये है आपका होम स्टे। कैसे हैं? ठीक है सर। इसकी तो रिवर पूरा वो स्पीति है।
हाँ जी, वो ये बैक साइड को पूरा रिवर व्यू मिलेगा आपको।
ਕਾਜਾ ਦੇ ਵਿੱਚ ਆਪਾਂ ਅੱਜ ਇਹ ਕਮਰਾ ਲਿਆ। ਇਹ ਕਮਰਾ ਮਿਲਿਆ ਆਪਾਂ ਨੂੰ 1000 ਰੁਪਏ ਦਾ। ਇਹਦੇ 'ਚ ਰੋਟੀ ਪਾਣੀ ਸਾਰਾ ਕੁਝ ਵਿੱਚ ਹੀ ਆ, ਸਵੇਰ ਵਾਲੀ ਰੋਟੀ, ਦੁਪਹਿਰ ਵਾਲੀ, ਸ਼ਾਮ ਵਾਲੀ, ਤਿੰਨ ਚਾਵਾਂ। ਇਹ ਜਗ੍ਹਾ ਹੈਗੀ ਆ ਨਵਾਂ ਕਾਜਾ, ਇਹਨੂੰ ਕਾਜਾ ਸੋਮਾ ਵੀ ਕਿਹਾ ਜਾਂਦਾ ਇਸ ਜਗ੍ਹਾ ਨੂੰ। ਇਹਦੇ ਮਗਰਲੇ ਪਾਸੇ ਜੰਗਲੇ ਵਿੱਚ ਦੀ ਦੇਖ ਲੈਂਦੇ ਹਾਂ ਆਪਾਂ। ਸਪੀਤੀ ਦਰਿਆ ਇਹਦੇ 'ਚ ਬਿਲਕੁਲ ਨਾਲ ਦੀ ਮਗਰਲੇ ਪਾਸੇ ਦੀ ਵਗ ਰਿਹਾ। ਇਸ ਵੇਲੇ ਹਵਾ ਬਹੁਤ ਤੇਜ਼ ਹੋ ਜਾਂਦੀ ਹੈ, ਦੇਖ, ਤਾਂ ਕਰਕੇ ਸਾਰੇ ਜੰਗਲੇ ਬੰਦ ਨੇ ਆਪਣੇ। ਜੇ ਖੁੱਲ੍ਹ ਗਏ। ਪਹਾੜਾਂ ਦੇ ਵਿੱਚ ਸ਼ਾਮ ਨੂੰ 2-3 ਵਜੇ ਤੋਂ ਬਾਅਦ ਬਹੁਤ ਤੇਜ਼ ਹਵਾ ਚੱਲ ਪੈਂਦੀ ਆ। ਹੁਣ ਆਪਾਂ ਨੂੰ ਲੱਗੀ ਆ ਭੁੱਖ ਤੇ ਕੁਝ ਖਾਣ ਦਾ ਪ੍ਰਬੰਧ ਕਰੀਏ। ਬਾਹਰੋਂ ਬਹੁਤ ਤੇਜ਼ ਹਵਾ ਚੱਲਦੀ ਹੈ ਇਸ ਵੇਲੇ। ਸ਼ਹਿਰ ਕਾਜਾ ਤੇ ਇਹ ਪਹਾੜਾਂ ਦੇ ਵਿਚਕਾਰ। ਹਵਾ ਬਹੁਤ ਜ਼ਿਆਦਾ ਤੇਜ਼ ਹੈ, ਤਾਂ ਕਰਕੇ ਸਪੀਤੀ ਦੇ ਵਿੱਚੋਂ ਰੇਤਾ ਉੱਡੀ ਜਾਂਦਾ। ਪਾਣੀ ਵੀ ਵਗ ਰਿਹਾ ਪਰ ਵਿਚਾਲੇ ਸੁੱਕੀ ਹੋਈ ਹੈ, ਜਿੱਥੋਂ ਸੁੱਕੀ ਹੈ ਉੱਥੋਂ ਰੇਤਾ ਉੱਡਦਾ ਬਹੁਤ ਜ਼ੋਰ ਦੀ। ਆਹ ਸਾਰਾ ਵਿਊ ਆ ਕਾਜਾ ਦਾ। ਵਾਪਸੀ ਚੱਲਦੇ ਹਾਂ। ਖੜਾ ਮੋਟਰਸਾਈਕਲ ਆਪਣਾ ਤੇ ਠੰਡ ਬਹੁਤ ਆ, ਫੋਨ ਹੀ ਕਰਦੇ ਆਪਾਂ ਬਾਈ ਨੂੰ। 5:30 ਦਾ ਸਮਾਂ ਹੋ ਗਿਆ। ਹੁਣ ਬਾਈ ਆਪਾਂ ਨੂੰ ਦੇ ਕੇ ਗਿਆ ਮੈਗੀ ਬਣਾ ਕੇ। ਜਿਹੜੀ ਚੀਜ਼ ਮੈਂ ਜ਼ਿੰਦਗੀ 'ਚ ਕਦੇ ਨਹੀਂ ਖਾਧੀ ਸੀ, ਮੈਨੂੰ ਹੁਣ ਉਹ ਵੀ ਖਾਣੀ ਪੈਂਦੀ ਆ। ਤੱਤੀ ਬੜੀ ਹਜੇ ਤੱਕ ਤਾਂ ਇਹ। ਅੱਗੇ ਆਪਣੇ ਪਿੰਡਾਂ ਦੇ ਵਿੱਚ ਆਮ ਹੀ ਮੁਹਾਵਰਾ ਸੀ, ਜੇ ਕੋਈ ਲੜ ਪੈਂਦਾ ਤਾਂ ਉਹਨੂੰ ਕਹਿ ਦਿੰਦੇ ਸੀ ਕਿ ਪਾਤਾ ਸੇਵੀਆਂ 'ਚ ਨੂਣ। ਤੇ ਹੁਣ ਆਪਾਂ ਨੂਣ ਵਾਲੀਆਂ ਸੇਵੀਆਂ ਨਾ ਬੜੇ ਚਾਅ ਨਾਲ ਖਾਂਦੇ ਆ। ਇੰਨਾ ਫਰਕ ਪੈ ਗਿਆ ਬਾਈ। ਹੁਣ ਮੈਂ ਬੈਠਾ ਜੀ ਕਾਜਾ ਹੋਮ ਸਟੇ ਦੇ ਵਿੱਚ ਤੇ ਅੱਜ ਦੇ ਬਲੌਗ ਦੀ ਇੱਥੇ ਹੋਣ ਲੱਗੀ ਹੈ ਸਮਾਪਤੀ। ਤੇ ਕੱਲ੍ਹ ਨੂੰ ਆਪਾਂ ਦੇਖਾਂਗੇ ਹਿੱਕਮ, ਲਾਂਗਜਾ ਤੇ ਇਹੋ ਜਿਹੇ ਹੋਰ ਪਿੰਡ ਨੇ, ਸੋਹਣੇ ਪਿੰਡ ਨੇ ਦੇਖਣ ਵਾਲੇ ਉਹ ਲਦਾਖ ਦੇ, ਲਦਾਖ ਕਹੀ ਜਾਂਦਾ, ਕਾਜਾ ਦੇ। ਸੋ ਅੱਜ ਦੇ ਬਲੌਗ ਦੀ ਸਮਾਪਤੀ ਹੈ। ਕੱਲ੍ਹ ਨੂੰ ਆਪਾਂ ਮਿਲਦੇ ਹਾਂ ਨਵਿਆਂ ਰਾਹਾਂ ਤੇ, ਨਵਿਆਂ ਲੋਕਾਂ ਦੇ ਨਾਲ, ਨਵੇਂ ਪਿੰਡਾਂ ਦੇ ਵਿੱਚ।